ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਇਹ ਹੈਗਾ ਜੀ ਸਵੇਰ ਦਾ ਟਾਈਮ, ਤੇ ਅੱਜ ਮੈਂ ਬਣਾਉਣ ਲੱਗੀ ਹਾਂ ਕੁੰਡੇ ਸੋਟੇ ਨਾਲ ਚਟਨੀ। ਚਟਨੀ ਸੀ ਧਨੀਏ ਦੀ, ਪਿਆਜ਼ ਦੀ, ਟਮਾਟਰ ਦੀ। ਟਮਾਟਰ ਮੈਂ ਭੁੰਨ ਕੇ ਪਾਇਆ ਸੀ, ਭੁੰਨਣਾ ਧਰਿਆ ਹੋਇਆ ਗੈਸ 'ਤੇ। ਲੋ ਜੀ, ਟਮਾਟਰ ਆਪਣਾ ਚੰਗੀ ਤਰ੍ਹਾਂ ਭੁੰਨ ਗਿਆ ਤੇ ਹੁਣ ਇਹਨੂੰ ਫਟਾਫਟ ਆਪਾਂ ਚਟਨੀ ਨੂੰ ਰਗੜ ਲਾਉਂਦੇ ਹਾਂ। ਤੇ ਇਹ ਚਟਨੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਭੁੰਨੇ ਹੋਏ ਟਮਾਟਰ ਦੀ, ਜਿੰਨੀ ਵੀ ਜਿੰਨੀ ਵੀ ਕਹੋ ਤੁਸੀਂ। ਇੱਕ ਵਾਰ ਤੁਸੀਂ ਵੀ ਟਰਾਈ ਕਰਕੇ ਦੇਖਣਾ। ਤੇ ਸਬਜ਼ੀ ਵਗੈਰਾ ਸੁਬਾਹ ਵਧੀਆ ਲੱਗਦੀ ਹੈਗੀ, ਕਿਉਂਕਿ ਲੱਸੀ ਹੋਵੇ ਨਾਲ ਨੂੰ ਖੱਟੀ ਤੇ ਚਟਨੀ ਹੋਵੇ ਤੇ ਪਾਣੀ ਹੱਥੀਆਂ ਰੋਟੀਆਂ ਹੋਣ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ। ਤੇ ਲੋ ਜੀ, ਚਟਨੀ ਵਗੈਰਾ ਆਪਣੀ ਬਣ ਗਈ ਸੀ ਤੇ ਹੁਣ ਮੈਂ ਲੱਗ ਗਈ ਸੀ ਫਟਾਫਟ ਰੋਟੀ ਬਣਾਉਣ, ਕਿਉਂਕਿ ਬੱਚਿਆਂ ਨੂੰ ਅੱਜ ਛੁੱਟੀ ਸੀ, ਉਹਦੇ ਕਰਕੇ ਫਿਰ ਮੈਂ ਰੋਟੀ ਥੋੜ੍ਹੀ ਲੇਟ ਕਰਤੀ ਸੀ। ਮੈਂ ਕਿਹਾ ਚੱਲ ਇੰਨਾ ਪਹਿਲਾਂ ਮਾੜਾ ਮੋਟਾ ਜਿਹੜਾ ਕੰਮ ਕਰਨ ਵਾਲੇ ਨੇ ਉਹ ਕਰ ਲੈਂਦੇ ਹਾਂ। ਤੇ ਲੋ ਜੀ, ਇੱਧਰ ਲੱਗੇ ਪਏ ਆਪਾਂ ਫਟਾਫਟ ਰੋਟੀ ਬਣਾਉਣ। ਤੇ ਘਰ ਦੇ ਕੰਮਾਂ ਘਰ ਦੇ ਕੰਮ ਦੇ ਨਾਲ ਨਾਲ ਜੀ ਹੋਰ ਵੀ ਮਤਲਬ ਕਿ ਆਪਾਂ ਨੂੰ ਜ਼ਿੰਮੇਵਾਰੀਆਂ ਸਾਂਭਣੀਆਂ ਪੈਂਦੀਆਂ ਨੇ, ਜਿਵੇਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਅਤੇ ਉਹਨਾਂ ਦੀ ਰੋਟੀ ਵਗੈਰਾ ਤਿਆਰ ਕਰਨੀ, ਕੱਪੜੇ ਕੱਪੜੇ ਡਰੈਸ ਵਗੈਰਾ ਪ੍ਰੈਸ ਕਰਨੀ, ਅਤੇ ਬਾਕੀ ਟੀਫਨ ਲੰਚ ਵਗੈਰਾ, ਦੁਪਹਿਰ ਦਾ ਬੱਚਿਆਂ ਦਾ ਲੰਚ ਵਗੈਰਾ ਤਿਆਰ ਕਰਨਾ, ਟੀਫਨ 'ਚ ਪਾ ਕੇ ਦੇਣਾ, ਅਤੇ ਸਾਰਾ ਕੰਮ ਬਹੁਤ ਔਖਾ ਹੈ ਜੀ ਕਰਨਾ। ਅਤੇ ਸਾਰੀ ਮੈਂ ਕਿਹਾ ਸੁਬਾਹ ਜਲਦੀ ਫਿਰ ਵੀ ਮੈਂ ਉਹ ਜ਼ਿੰਮੇਵਾਰੀ ਸਾਰੀ ਨਿਭਾਉਂਦੀ ਹਾਂ ਅਤੇ ਇੱਦਾਂ ਹੀ ਨਿਭਾਉਂਦੀ ਰਹਾਂਗੀ। ਅਤੇ ਲਓ ਜੀ, ਰੋਟੀ ਦਾ ਆਪਣਾ ਸਾਰਾ ਹੋ ਗਿਆ ਸੀ। ਫਿਰ ਮੈਂ ਅੰਦਰੋਂ ਬੈੱਡ ਵਗੈਰਾ ਚਾਦਰ ਵਸਾ ਦਿੱਤੀ ਸੀ, ਚੇਂਜ ਕੀਤੀ ਸੀ ਅੱਜ ਮੈਂ ਚਾਦਰ ਬੈੱਡ ਦੀ। ਅਤੇ ਬਾਕੀ ਸਾਰਾ ਵਿਹੜਾ 'ਚੋਂ ਝਾੜੂ ਮੈਂ ਕੱਢ ਦਿੱਤਾ ਸੀ ਫਟਾਫਟ ਅਤੇ ਲੱਗੀ ਪਈ ਹਾਂ ਮੈਂ ਕੱਢਣ। ਅਤੇ ਕਮਰੇ ਦਾ ਵੀ ਸਾਰਾ ਸਾਫ ਸਫਾਈ ਆਪਣਾ ਤਕਰੀਬਨ ਹੋ ਗਿਆ ਸੀ, ਸਿਰਫ ਪੋਚਾ ਪੋਚਾ ਰਹਿ ਗਿਆ ਸੀ ਲਗਾਉਣਾ। ਅਤੇ ਇੱਧਰ ਮੈਂ ਫਟਾਫਟ ਹੁਣ ਝਾੜੂ ਕੱਢਣ ਲੱਗੀ ਪਈ ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਲਾਈਟ ਨਹੀਂ ਸੀ, ਲਾਈਟ ਕਰਕੇ ਕੰਮ, ਜੇ ਲਾਈਟ ਨਾ ਹੋਵੇ ਨਾ ਫਿਰ ਕੰਮ ਜ਼ਿਆਦਾ ਵੱਧ ਜਾਂਦਾ।
ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਹੁਣੇ ਆਈ ਆ ਮੈਂ ਨਹਾ ਕੇ, ਆ ਕੇ ਮੈंने ਚਾਹ ਪੀਤੀ ਆ। ਮੈਂ ਕਿਹਾ ਚੱਲ ਹੁਣ ਕਰਦੀ ਆ ਬਲੌਗ ਦੀ ਸਟਾਰਟਿੰਗ। ਸਵੇਰ ਦੇ ਸਾਰੇ ਕੰਮ ਮੇਰੇ ਕੰਮ ਧੰਦੇ ਸਾਰੇ ਨਿਬੜ ਗਏ ਨੇ ਤੇ ਸਾਰਾ ਕਮਰਾ ਕਲੀਨ ਕਲੀਨ ਕਰ ਦਿੱਤਾ, ਚਾਦਰ ਚੇਂਜ ਕਰੀ ਆ, ਇੱਧਰ ਸੋਫੇ ਦੀ ਚਾਦਰ ਚੇਂਜ ਕਰੀ ਆ, ਤੁਹਾਨੂੰ ਦਿਖਾਣੇ ਆ ਜੀ। ਦੇਖੋ, ਸੋਫੇ ਦੀ ਚਾਦਰ ਵੀ ਚੇਂਜ ਕਰ ਦਿੱਤੀ ਆ ਹਨਾ, ਤੇ ਇੱਧਰ ਬੈੱਡ ਦੀ ਵੀ ਸਾਰੀ ਕਲੀਨ ਕਲੀਨ ਕਰ ਦਿੱਤੀ, ਚਾਦਰ ਚੇਂਜ ਕਰ ਦਿੱਤੀ ਸੀ ਤੇ ਬਾਕੀ ਸਾਰਾ ਸਾਫ਼ ਸਾਫ਼ ਕਰ ਦਿੱਤਾ ਕਮਰਾ। ਤੇ ਚਾਦਰ ਬਦਲੀ ਨੂੰ ਕਾਫੀ ਟਾਈਮ ਹੋ ਗਿਆ ਸੀ ਤੇ ਮੈਂ ਕਿਹਾ ਚੱਲ ਅੱਜ ਚੇਂਜ ਕਰ ਹੀ ਦਿੰਨੀ ਆ। ਤੇ ਲਾਈਟ ਗਈ ਹੋਈ ਸੀ ਸੁਬਾਹ ਦੀ ਤੇ ਲਾਈਟ ਵੀ ਹੁਣੀ ਆਈ ਹੈ। ਮੈਂ ਕਿਹਾ ਚੱਲ ਹੁਣ ਕਰਦੇ ਹਾਂ ਆਪਾਂ ਸਿਲਾਈ ਦਾ ਕੰਮ। ਇਸ ਜਿਹੜੇ ਸਾਰੇ ਕੱਪੜੇ ਸਿਲਾਈ ਕਰਨ ਵਾਲੇ ਮੇਰੇ ਇਦਾਂ ਹੀ ਪਏ ਨੇ ਤੇ ਹੁਣ ਮੈਂ ਬਹਿੰਦੀ ਹਾਂ ਮਸ਼ੀਨ ਤੇ, ਨਾਲੇ ਸਿਲਾਈ ਕਰਦੀ ਹਾਂ। ਤੇ ਬਾਕੀ ਸਾਰੇ ਕੱਪੜੇ ਦੇਖੋ ਸਿਲਾਈ ਕਰਨ ਵਾਲੇ ਪਏ ਨੇ, ਈਦ ਵਾਲੇ ਆਏ ਹੋਏ ਨੇ ਇਹ ਸੂਟ ਸਿਲਾਈ ਕਰਨ ਵਾਲੇ। ਤੇ ਬਾਕੀ ਬਾਹਰੇ ਵਿਹੜੇ ਦੇ ਵਿੱਚ ਵੀ ਸਾਰਾ ਹੋ ਗਿਆ। ਅੰਦਰ ਭਰਿੰਡ ਦੇਖੋ ਆ ਬੈਠੀ ਆ, ਇਹਨੂੰ ਬਾਹਰੇ ਕੱਢਦੇ ਆ, ਬਾਹਰ ਨੂੰ ਰਸਤਾ ਭਾਲਦੀ ਆ। ਆ ਦੇਖ, ਬਾਹਰ ਨੂੰ ਰਸਤਾ ਭਾਲਦੀ ਆ ਇਹ।
ਲੋ ਜੀ ਦੇਖੋ, ਪੌਦਿਆਂ ਦੇ ਵਿੱਚ ਪਾਣੀ ਮੈਂ ਪਾ ਦਿੱਤਾ। ਇੱਧਰ ਮੇਰੇ ਕਣਕ ਧੋ ਕੇ ਸੁੱਕਣੀ ਪਾਈ ਪਈ ਆ। ਸਾਰੇ ਕੱਪੜੇ ਮੇਰੇ ਧੋ ਕੇ, ਅੱਜ ਮੈਂ ਹੱਥ ਨਾਲ ਧੋਤੇ ਨੇ ਕੱਪੜੇ ਕਿਉਂਕਿ ਲਾਈਟ ਨਹੀਂ ਹੈਗੀ ਸੀ। ਤੇ ਸਾਰਾ ਆਪਣਾ ਕਲੀਨ ਹੋ ਗਿਆ ਇੱਧਰੋਂ। ਤੇ ਬੱਚੇ ਗਏ ਹੋਏ ਨੇ ਸਰਦਾਰ ਜੀਆਂ ਨਾਲ ਕੰਮ ਕਰਾਉਣ, ਤੇ ਮੈਂ ਕਿਹਾ ਚੱਲ ਵੀਡੀਓ ਆਪ ਹੀ ਸ਼ੂਟ ਕਰਨੀ ਪਊਗੀ। ਤੇ ਚਲੋ ਜੀ, ਹੁਣ ਕਰਦੇ ਹਾਂ ਆਪਾਂ ਸਿਲਾਈ ਦਾ ਕੰਮ। ਸਿਲਾਈ ਦਾ ਕੰਮ ਕਰਕੇ ਕਰਾਂਗੇ ਦੁਪਹਿਰ ਦਾ ਰੋਟੀ ਟੁੱਕ। ਤੇ ਚਲੋ ਜੀ, ਫੇਰ ਗੱਲ ਕਰਦੇ ਹਾਂ। ਤੇ ਇਹ ਮੈਂ ਮੰਗਾਈ ਹੈ ਜੀ ਐਮਾਜ਼ੋਨ ਤੋਂ, ਇੱਕ ਕਰੀਮ ਜੀ ਹੈ ਇਹ। ਤੇ ਇਹ ਹੈਗੀ ਹੈ ਜੀ ਜੋ ਆਪਣੇ ਅੱਖਾਂ ਦੇ ਡਾਰਕ ਸਰਕਲ ਹੁੰਦੇ ਨੇ ਨਾ, ਉਹ ਤੇ ਲਗਾਉਣ ਵਾਸਤੇ ਮੰਗਾਈ ਆ। ਤੁਹਾਨੂੰ ਖੋਲ ਕੇ ਦਿਖਾਉਂਦੇ ਆ ਕਿੱਦਾਂ ਦੀ ਹੈ ਵਿੱਚੋਂ। ਦੇਖੋ ਜੀ, ਇਹ ਮੰਗਾਈ ਹੈ। ਇਹ ਹੈਗੀ ਹੈ ਫੋਰ ਡਾਰਕ ਸਰਕਲ ਵਾਸਤੇ ਹੈ ਇਹ, ਜ਼ਿਆਦਾ ਆਈਜ਼, ਮਤਲਬ ਕਿ ਜੋ ਆਪਣੇ ਅੱਖਾਂ ਦੇ ਕਾਲੇ ਧੱਬੇ ਹੁੰਦੇ ਨੇ ਨਾ ਆਲੇ ਦੁਆਲੇ, ਉਹਦੇ ਵਾਸਤੇ ਮੰਗਾਈ ਆ। ਮੈਂ ਕਿਹਾ ਚੱਲ ਕੇਰਾ ਪਹਿਲਾਂ ਮੈंने ਵਰਤੀ ਸੀ ਹੈ ਨਾ, ਯੂਜ਼ ਕੀਤੀ ਸੀ ਤੇ ਬਹੁਤ ਵਧੀਆ ਰਿਜ਼ਲਟ ਨਿਕਲਿਆ ਉਹਦਾ, ਤੇ ਬਹੁਤ ਵਧੀਆ ਮਤਲਬ ਕਿ ਮੈਨੂੰ ਲੱਗੀ ਆ। ਤੇ ਮੈਂ ਕਿਹਾ ਚੱਲ ਮੈਂ ਦੁਬਾਰੋਂ ਫੇਰ ਮੰਗਾ ਲੈਣੀ ਆ। ਅੱਖਾਂ ਦੇ ਆਲੇ ਦੁਆਲੇ ਜੋ ਡਾਰਕ ਸਰਕਲ ਹੁੰਦੇ ਨੇ ਨਾ, ਉਹ ਆਪਣੇ ਮਤਲਬ ਕਿ ਹੌਲੀ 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 ਜਮੀ ਘਟਨੇ ਸ਼ੁਰੂ ਹੋ ਜਾਂਦੇ ਨੇ। ਫਿਰ ਇੱਕੋ ਲਖਤ ਮਤਲਬ ਕਿ ਸਾਰੀਆਂ ਜੋ ਆਪਣੇ ਅੱਖਾਂ ਦੇ ਕਾਲੇ ਧੱਬੇ ਨੇ ਸਾਰੇ ਹਟ ਜਾਣਗੇ। ਤੁਹਾਨੂੰ ਵਿੱਚੋਂ ਕੱਢ ਕੇ ਦਿਖਾਉਂਦੇ ਆ। ਦੇਖੋ ਜੀ, ਇਹ ਹੈ। ਇਹ ਰਾਤ ਨੂੰ ਨਾ ਲਗਾ ਕੇ ਥੋੜ੍ਹੀ ਜਿਹੀ ਮਤਲਬ ਕਿ ਆਪਣੇ ਅੱਖਾਂ ਅੱਖਾਂ ਦੇ ਆਲੇ ਦੁਆਲੇ ਥੋੜ੍ਹੀ ਜਿਹੀ ਮਸਾਜ ਕਰਨੀ ਆ ਲਗਾ ਕੇ, ਜ਼ਿਆਦਾ ਵੀ ਨਹੀਂ, ਬਸ ਇੱਕ ਇੱਕ ਦੋਹੇ ਪਾਸੇ ਇੱਕ ਇੱਕ ਮਿੰਟ ਤੇ ਮਸਾਜ ਕਰਕੇ ਰਾਤ ਨੂੰ ਲਗਾ ਕੇ ਪੈ ਜਾਣਾ, ਤੇ ਸਵੇਰੇ ਫਿਰ ਮੂੰਹ ਆਪਾਂ ਨੇ ਵਾਸ਼ ਕਰ ਲੈਣਾ, ਅੱਖਾਂ ਆਪਣੀਆਂ ਧੋਤੀ ਧੋ ਲੈਣੀਆਂ ਨੇ। ਦੇਖੋ ਜੀ, ਆਹ ਵਾਲੀ ਹੈ ਇਹ, ਤੇ ਪੂਰੀ ਵਧੀਆ ਰਿਜ਼ਲਟ ਨਿਕਲਿਆ ਸੀ ਇਹਦਾ, ਮੈਂ ਯੂਜ਼ ਕੀਤੀ ਸੀ। ਤੇ ਚਲੋ ਜੀ, ਹੁਣ ਕਰਦੇ ਆਪਾਂ ਸਿਲਾਈ ਦਾ ਕੰਮ।
ਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀ ਸਟਿਚਿੰਗ ਕਰਨ। ਸਟਿਚਿੰਗ ਕਰਨਾ ਵੀ ਕਰਨਾ ਜ਼ਰੂਰੀ ਸੀ ਕਿਉਂਕਿ ਕੱਪੜੇ ਆਏ ਹੋਏ ਸੀ ਈਦ ਕਰਕੇ, ਉਹ ਵੀ ਦੇਣੇ ਜ਼ਰੂਰੀ ਸੀ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਵੀ ਫਸਟ ਵਾਰ ਮੇਰੇ ਚੈਨਲ ਤੇ, ਪਲੀਜ਼ ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡੇ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੁਹਾਡੇ ਲਈ ਇਸੇ ਤਰ੍ਹਾਂ ਹੀ ਬਲੌਗ ਆਉਂਦੇ ਰਹਿਣਗੇ, ਇੱਕ ਦਿਨ ਛੱਡ ਕੇ ਪਾਉਂਦੀ ਹਾਂ ਮੈਂ ਬਲੌਗ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।